ਠੀਕ ਹੈ।
ਓਕੇ ਹੈ, ਚਲੋ ਜੀ।
ਸੋਨੀ ਯਾਰ, ਕਿਆ ਯਾਰ ਬੰਬ ਖਰੀਦੀ ਜਾ ਰਿਹਾ ਤੂੰ ਅੱਜ ਯਾਰ ਬਾਈ ਯਾਰ, ਦਿਵਾਲੀ ਦਾ ਕੱਲ ਲੰਘ ਲਈ।
ਉਹ ਮਾਰੇ ਉਰੇ ਅੱਜ ਹੀ ਮਨਾਵਾ ਓਏ।
ਤਾਰੇ ਉਰੇ ਦੇ ਲੱਗ ਬਣਾਵਾ ਹੈਗਾ, ਮਾਰੇ ਉੱਥੇ ਕੱਲ ਮਨਾ ਲਈ।
ਉਹ ਥਾਰੇ ਉਧਰ ਕੱਲ ਮਨਾਈ ਹੋਣੀ, ਮਾਰੇ ਉਰੇ ਨਾ ਅੱਜ ਮੈਂ ਮਨਾ ਰਹੇ ਆ ਜਿੰਨੇ ਆ।
ਤੇਰੀ ਲੈ ਦੀ ਦਿਵਾਲੀ ਹੈਗੀ, ਲੋਕ ਲੱਗ ਮਨਾ ਰਹੇ, ਤੂੰ ਅੱਜ ਮਨਾ ਰਿਹਾ ਹੈਗਾ ਬਾਈ ਯਾਰ।
ਓ ਯਾਰ ਤੈਨੂੰ ਜ਼ਿਆਦਾ ਪਤਾ ਯਾਰ ਭਾਈ।
ਯਾਰ ਮੈਨੂੰ ਸਾਰਾ ਪਤਾ ਹੈਗਾ। ਕੱਲ ਆਪ ਡੇਰਾ ਬੱਸੀ, ਸੁਣ ਸੁਣ, ਠੀਕ ਹੈ, ਡੇਰਾ ਬੱਸੀ ਜੀਰਕਪੁਰ ਜਲਾਲਪੁਰ ਵਾਲਿਆਂ ਨੇ ਕੱਲ ਮਨਾ ਲਈ, ਠੀਕ ਹੈ, ਹਰਾਮਨਗਰ ਵਾਲਿਆਂ ਨੇ ਕੱਲ ਮੰਗਾ ਲਈ, ਇਹ ਜਾਂਸ ਵਾਲਿਆਂ ਨੇ ਲੱਗੇ ਰੋਆ ਤੁਰਿਆ ਬਾਈ ਯਾਰ।
ਓ ਯਾਰ ਤੈਂ ਪਟਾਕੇ ਉਹ ਮਾਰੇ ਪਵਾਦ ਕੇ ਇਸ ਤਰ੍ਹਾਂ ਮਨਾਵਾ ਸਮਝ
ਲੈ ਕੋਈ ਤਿਉਹਾਰ ਇੱਕ ਦਿਨ ਵੀ ਰਹਿਣ ਦਾ, ਮੈਂ ਦਸ ਦਿਨ ਹੁਣ ਤਿਉਹਾਰ ਲੱਗ ਗਏ ਚਲਾਣੇ ਯਾਰ, ਛੱਡ ਯਾਰ ਬਸ ਯਾਰ।
ਯਾਰ। ਯਾਰ ਕਿਆ ਗੱਲ ਕਰਦੀ, ਤੈਨੂੰ ਮਾਰਕੀਟ ਤੇ ਪਛਾ ਦਈਏ।
ਚੱਲ ਫਿਰ ਆ ਪਛਾ ਕਿੱਥੇ ਪਛਾਵਾ,
ਪਹਿਲਾਂ ਬਾਈ ਤੇ ਪੁੱਛ ਵੀਰ, ਖੜ ਜਾ।
ਦੀਵਾਲੀ ਦੀਵਾਲੀ ਬਾਈ ਅੱਜ ਹੀ ਹੈ ਮਾਰੇ ਜਾਂਸਲੇ ਮਾ, ਅੱਜ ਹੀ ਮਨਾਈ ਜਾਊਗੀ।
ਇਹ
ਕੱਲ ਜਿੱਥੇ ਮਨਾਈ ਆਪਾਂ ਨੂੰ ਨਹੀਂ ਪਤਾ, ਮਾਰੇ ਪੁਆਧ ਮਾ ਅੱਜ ਹੀ ਮਨਾਈ ਜਾਣੀ ਹੈ ਜੀ।
ਇਹ ਇਵੇਂ ਬੋਲੇ, ਇਹਨੂੰ ਪਤਾ ਨਹੀਂ ਆ।
ਕਮਾਲ ਹੈ ਯਾਰ ਬਾਈ ਯਾਰ, ਫਿਰ ਤਾਂ ਹਮੇ ਕੱਲ ਮਨਾ ਲਈ।
ਮਾਰੇ ਜਾਂਸਲੇ ਮਾ ਬਾਈ ਅੱਜ ਹੈ, ਤੁਹਾਨੂੰ
ਅੱਗੇ ਮਾਈਕ।
ਫਿਰ ਮੇਰੀ ਬਾਤ ਸੁਣੋ ਯਾਰ, ਆਪ ਉਈਓ ਲੜ ਰਹੇ, ਮੇਰੀ ਬਾਤ ਸੁਣੋ, ਆਪ ਉਈਓ ਲੜ ਰਹੇ ਆਪ, ਫਿਰ ਅੱਜ ਵੀ ਆਪਾਂ ਦੀਵਾਲੀ ਮਨਾ ਲੈ,
ਨਹੀਂ ਜੇਕਰ ਯਕੀਨ ਹੋ ਰਿਹਾ ਤੁਸੀਂ ਚਲੋ ਮਾਰਕੀਟ 'ਚ, ਅੱਜ ਵੀ ਦੀਵਾਲੀ ਮਨਾ ਲਓ ਜੀ,
ਓ ਯਾਰ ਤਾਂ ਮੇਰੀ ਗੱਲ ਸੁਣ, ਜਿਹਦੇ
ਅੱਜ ਵੀ
ਹੈਪੀ ਦੀਵਾਲੀ।
ਜਿਹਦੇ ਜਿਹਦੇ ਕੋਲ ਪੈਸੇ ਆ ਉਹ ਚਾਹੇ ਸਦਾ ਦੀਵਾਲੀ ਮਨਾਵੇ।
ਮਨਾ ਲਓ ਫਿਰ। ਆਹ ਬਾਕੀ
ਬਾਕੀ ਆਪਾਂ ਮਾਰਕੀਟ ਮਾ ਜਾ ਕੇ ਪੁੱਛਣਾ
ਬਾਕੀ
ਹੈਗੇ ਆਪਣੇ ਬਾ।
ਹੈ, ਮਾਰਕੀਟ ਮਾ ਜਾ ਕੇ
ਮਾਰਕੀਟ ਮਾ ਪੁੱਛ ਲਈਏ ਜਾ ਕੇ ਜੀ,
ਚੱਲ ਫਿਰ ਪੁੱਛ,
ਪੁੱਛਦੇ ਆ ਬਾਈ ਨੂੰ।
ਆਪਣੀ ਜਾਂਸਲੇ
ਚਲੋ
ਚੱਲ ਚੱਲ ਚੱਲ
ਵਾਲਿਆਂ ਕੀ ਅੱਜ ਦੀਵਾਲੀ ਹੈ। ਚਲੋ ਜੀ ਚਲੋ।
ਚਲੋ।
ਚੱਲ ਚੱਲ ਬਈ ਚੱਲ।
ਬਾਕੀ ਅਸੀਂ ਤਾਂ ਦੇਖੋ ਮੈਸੇਜ ਦੇਣਾ ਦਾ ਜਿਸ ਤਰੀਕੇ ਦੇ ਨਾਲ ਅੱਜ ਪਿੰਦਰ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਯਾਨੀ ਪਰਿਵਾਰ ਨਾਲ ਇਦਾਂ ਜਦ ਦੀਵਾਲੀ ਦੋ ਦੋ ਮਨਾਉਂਦੇ ਆ ਤਾਂ ਗਰੀਬ ਬੰਦੇ ਹੈ ਨਾ ਕਿਸ ਤਰ੍ਹਾਂ ਦੀਵਾਲੀ ਕੱਲ੍ਹ ਜਿੱਦਾਂ ਜਿੱਦਾਂ ਤੁਸੀਂ ਕਿਹਾ, ਮੈਂ ਗਰੀਬ ਨਹੀਂ ਕਹਿੰਦਾ ਤੈਨੂੰ ਹੈ ਨਾ, ਪਰ ਬਹੁਤ ਸਾਰੇ ਲੋਕਾਂ ਨੇ ਕੱਲ੍ਹ ਦੀਵਾਲੀ ਆਏ, ਪਰ ਜਿਨ੍ਹਾਂ ਨੇ ਅੱਜ ਮਨਾ ਰਹੇ ਉਹ ਬੱਚੇ ਉਹਨਾਂ ਦੇ ਅੱਜ ਵੀ ਦੇਖਣਗੇ। ਬਾਈ ਮੈਂ ਵੈਸੇ ਇਹ ਗੱਲ ਕਹਿਣਾ ਚਾਹੁੰਦਾ ਕਿ ਜਾਂ ਤਾਂ ਤੁਸੀਂ ਕੈਲੰਡਰ ਦੇ ਹਿਸਾਬ ਨਾਲ ਚਲੋ, ਨਹੀਂ ਤਾਂ ਕੈਲੰਡਰ ਨੂੰ ਆਪਣੇ ਹਿਸਾਬ ਨਾਲ ਚਲਾ ਲਓ। ਅੱਛਾ ਪਿੰਦਰ ਤੁਸੀਂ ਦੱਸੋ ਅੱਗੇ।
ਅਸੀਂ ਤਾਂ ਡਿਸਾਈਡ ਕਰ ਲਿਆ ਜੀ, ਜਿਹੜੀ ਅਗਲੀ ਦੀਵਾਲੀ ਆਣੀ ਹੈਗੀ ਆ, ਅਸੀਂ ਤਾਂ ਕੈਲੰਡਰ ਦੇ ਹਿਸਾਬ ਨਾਲ, ਠੀਕ ਹੈ, ਮਨਾਣੀ ਹੈਗੀ
ਹੂੰ
ਬਿਲਕੁਲ ਜੀ, ਕੈਲੰਡਰ ਦੇ ਹਿਸਾਬ ਨਾਲ ਚੱਲਾਂਗੇ।
ਹੈ, ਚਾਹੇ ਕੋਈ ਮਰਜ਼ੀ ਕੁਛ ਵੀ ਕਹੀ ਜਾਏ, ਦੀਵਾਲੀ ਚਾਹੇ ਕੱਲ੍ਹ ਨੂੰ ਹੈ ਚਾਹੇ ਅੱਜ ਹੈ।
ਕੱਲ੍ਹ ਨੂੰ ਚਾਹੇ ਪਰਸੋਂ ਨੂੰ,
ਮਸੋ ਮਸੋ ਯਾਰ ਦੀਵਾਲੀ ਕੇ ਪੈਸੇ ਇਕੱਠੇ ਕਰਦੇ ਹਾਂ, ਠੀਕ ਹੈ, ਅਸੀਂ ਤਾਂ ਕੱਲ੍ਹ ਮਨਾ ਕੇ ਖੜ ਕੇ ਪਤਾ ਲੱਗਿਆ ਦੀਵਾਲੀ ਅੱਜ ਹੈ,
ਹੂੰ
ਦੀਵਾਲੀ ਅੱਜ ਹੈ।
ਠੀਕ ਹੈ, ਕਿਉਂਕਿ ਬਹੁਤ ਸਾਰੇ ਦੁਨੀਆ ਹੈਗੀ ਹੈ ਜਿਹੜੀ ਉਹ ਪਤਾ ਨਹੀਂ ਚੱਕਰਾਂ ਦੇ ਵਿੱਚ ਪਈ, ਹਰੇਕ ਤਿਉਹਾਰ ਨੂੰ ਇੱਦਾਂ ਹੀ ਹੋਣ ਲੱਗ ਗਿਆ ਜੀ,
ਬਾਕੀ ਹਾਂ
ਅੱਗੇ ਪਿੱਛੇ ਲੱਗ ਪਏ ਕਰਨ ਜੀ।
ਹਨਾ, ਹਰੇਕ ਤਿਉਹਾਰ ਨੂੰ ਇੱਦਾਂ ਹੀ ਹੋਣ ਲੱਗ ਗਿਆ।
ਜੋ ਦੇਖੋ ਕੈਲੰਡਰ ਦੀ ਡੇਟ ਦੇ ਹਿਸਾਬ ਨਾਲ ਤਾਂ ਉਸੇ ਡੇਟ ਦੇ ਹਿਸਾਬ ਨਾਲ ਹੀ ਮਨਾਉਣਾ, ਇੰਜੋਏ ਕਰਨਾ ਚਾਹੀਦਾ ਕਿ ਸਾਲ ਬਾਅਦ ਆਉਂਦਾ।
ਕੋਈ ਕਹਿੰਦਾ ਅੱਜ, ਹਾਂ ਹਾਂ
ਹੂੰ
ਹੁਣ ਕਈ ਕੱਲ੍ਹ ਮਨਾ ਬੈਠੇ, ਕਈ ਅੱਜ ਮਨਾ ਰਹੇ ਆ। ਜਿਨ੍ਹਾਂ ਨੇ ਕੱਲ੍ਹ ਮਨਾ ਲਈ ਉਹਨਾਂ ਵਾਲੇ ਅੱਜ ਵੇਖ ਰਹੇ ਨੇ।
ਹੂੰ
ਬਈ ਸਾਡੀ ਰਿਕੁਐਸਟ ਹੈ, ਜਾਂ ਤਾਂ ਫਿਰ ਕੈਲੰਡਰ ਨੂੰ ਆਪਣੇ ਹਿਸਾਬ ਨਾਲ ਚਲਾ ਲਓ ਜਾਂ ਫਿਰ ਤੁਸੀਂ ਕੈਲੰਡਰ ਦੇ ਹਿਸਾਬ ਨਾਲ ਚੱਲ ਪਓ, ਠੀਕ ਹੈ ਬਈ ਜਿੰਨਾ ਵੀ ਕੈਲੰਡਰ ਦੇ ਵਿੱਚ ਹੈਗਾ ਬਈ ਉਸੇ ਤਰੀਕੇ ਨਾਲ ਚੱਲਿਆ ਕਰੋ, ਹਨਾ ਬਈ।
ਇਹ ਗੱਲ ਹੋ ਰਹੀ ਹੈ। ਬਿਲਕੁਲ ਜੀ,
ਦੇਖੋ ਫਿਰ ਤਿਉਹਾਰ ਵੀ ਨਾਲੇ ਵਧੀਆ ਤਰੀਕੇ ਨਾਲ ਮਨਾਉਂਦਾ ਉਹਦਾ
ਨਾ ਸਹੀ ਗੱਲ
ਵਧੀਆ ਮਨਾਇਆ ਜਾਂਦਾ
ਲੋਕਾਂ ਕੱਲੇ ਵੀ।
ਹੈ।
ਜੀ, ਚਾਰ ਚੁਫੇਰੇ ਰੌਣਕਾਂ ਵਧੀਆ ਲੱਗੀਆਂ ਹੁੰਦੀਆਂ।
ਇੱਕ ਦੇਖੋ ਦੋ ਦਿਨਾਂ ਦਾ ਤਿਉਹਾਰ, ਮੈਂ ਤਾਂ ਬਹੁਤ ਯਾਨੀ ਕਈ ਸਾਲਾਂ ਦੇ ਵਿੱਚ ਹੁਣ ਦੋ ਤਿੰਨ ਸਾਲ ਹੋ ਗਏ ਇਹੀ ਚੀਜ਼ਾਂ ਚੱਲਦੀਆਂ ਆ ਰਹੀਆਂ, ਦੇਖ ਰਹੇ ਹਾਂ ਔਰ ਇਹ ਸੋਚਦੇ ਹਾਂ ਕਿ ਅੱਜ ਤਿਉਹਾਰ ਹੈ, ਜਿੱਦਾਂ ਤੁਸੀਂ ਕੱਲ੍ਹ ਮਨਾ ਲਿੱਤਾ ਤੇ ਹੁਣ ਇਹ ਸੋਚ ਰਹੇ ਹਾਂ ਤੇ ਹੁਣ ਦੇਖੋ ਗਰੀਬ ਬੰਦਾ ਕਿਵੇਂ ਕਰੇਗਾ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਓਕੇ, ਸਤਿ ਸ਼੍ਰੀ ਅਕਾਲ।